ਦੋਸਤੋ, ਮੇਰੀ ਕਹਾਣੀ ਸਿਰਲੇਖ ਹੇਠ ਅੱਜ ਦੇ ਇਸ ਕਹਾਣੀ ਸੈਸ਼ਨ ਵਿੱਚ ਮੈਂ ਤੁਹਾਡਾ ਹੋਸਟ ਆਪਣੀ ਇੱਕ ਹੋਰ ਕਹਾਣੀ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਕਹਾਣੀ ਦਾ ਸਿਰਲੇਖ ਹੈ, ਕਿਤਾਬਾਂ ਕਿਉਂ ਨਹੀਂ ਵਿਕਦੀਆਂ? ਪਬਲਿਸ਼ਰ ਕੋਲ ਬੈਠਿਆਂ ਮੈਂ ਆਪਣੀਆਂ ਕਿਤਾਬਾਂ ਦੀ ਸੂਚੀ ਉਸ ਨੂੰ ਦਿੱਤੀ। ਉਸ ਨੇ ਮੁੰਡੇ ਨੂੰ ਆਵਾਜ਼ ਮਾਰੀ, "ਆਹ ਪਰਚਾ ਲੈ ਜਾਈਂ ਤੇ ਦੇਖ ਕਿਹੜੀਆਂ ਕਿਤਾਬਾਂ ਮੰਗ ਰਹੇ ਨੇ ਬਾਊ ਜੀ।" ਮੁੰਡਾ ਅੰਦਰੋਂ ਕਿਤਾਬਾਂ ਦੇ ਭਾਰੀ ਬੰਡਲ ਚੁੱਕੀ ਆ ਰਿਹਾ ਸੀ। ਉਸ ਨੇ ਬੇਧਿਆਨੇ ਜਿਹੇ ਪਰਚੀ ਫੜੀ ਤੇ ਅੰਦਰ ਚਲਾ ਗਿਆ। ਕੁਝ ਦੇਰ ਬਾਅਦ ਉਹ ਉਹਨੀਂ ਪੈਰੀਂ ਵਾਪਸ ਆ ਗਿਆ। "ਲਾਲਾ ਜੀ, ਇਹ ਕਿਤਾਬਾਂ ਆਪਣੇ ਕੋਲ ਹੈ ਨਹੀਂ।" "ਹੈ ਨਹੀਂ? ਭਲਾ ਇਹ ਕਿਹੜੀਆਂ ਕਿਤਾਬਾਂ ਨੇ? ਲਿਆ ਦਿਖਾ ਤਾਂ।" ਉਸ ਨੇ ਮੁੰਡੇ ਹੱਥੋਂ ਪਰਚੀ ਫੜ ਲਈ। ਇੱਕ ਨਜ਼ਰ ਮਾਰੀ ਤੇ ਕਹਿਣ ਲੱਗਾ, "ਸਹੀ ਕਿਹਾ ਮੁੰਡੇ ਨੇ, ਇਹ ਕਿਤਾਬਾਂ ਸਾਡੀ ਦੁਕਾਨ ਤੋਂ ਨਹੀਂ ਮਿਲਣੀਆਂ। ਕਿਹੜੀ ਜਮਾਤ 'ਚ ਪੜ੍ਹਦਾ ਆਪਣਾ ਕਾਕਾ?" ਮੈਂ ਉਸ ਦੇ ਹੱਥੋਂ ਪਰਚੀ ਫੜ ਲਈ। "ਇਹ ਕਿਤਾਬਾਂ ਤੁਹਾਡੀ ਦੁਕਾਨ ਤੋਂ ਮਿਲ ਵੀ ਨਹੀਂ ਸਕਦੀਆਂ।" "ਕਿਉਂ? ਇਹੋ ਜਿਹੀ ਕਿਹੜੀ ਗੱਲ ਹੈ?" "ਕਿਉਂਕਿ ਇਹ ਮੇਰੀਆਂ ਕਿਤਾਬਾਂ ਨੇ, ਜਿਹੜੀਆਂ ਮੈਂ ਹਾਲੇ ਕਿਸੇ ਨੂੰ ਵੇਚੀਆਂ ਹੀ ਨਹੀਂ।" "ਤੁਹਾਡੀਆਂ ਹਨ?" ਦੁਕਾਨਦਾਰ ਨੇ ਹੈਰਾਨ ਹੋ ਕੇ ਪੁੱਛਿਆ। "ਮਤਲਬ ਤੁਸੀਂ ਵੀ ਦੁਕਾਨਦਾਰ ਹੋ?" "ਨਹੀਂ, ਨਾ ਤਾਂ ਮੈਂ ਕੋਈ ਵਪਾਰੀ ਹਾਂ ਤੇ ਨਾ ਦੁਕਾਨਦਾਰ। ਇਹ ਕਿਤਾਬਾਂ ਮੈਂ ਲਿਖੀਆਂ ਤੇ ਹੁਣ ਮੈਂ ਚਾਹੁੰਦਾ ਕਿ ਤੁਸੀਂ ਇਹ ਕਿਤਾਬਾਂ ਮੇਰੇ ਤੋਂ ਲੈ ਕੇ ਆਪਣੀ ਦੁਕਾਨ ਤੇ ਵੇਚੋ।" ਇਹ ਸਾਰਾ ਕੁਝ ਮੈਂ ਇੱਕੋ ਸਾਹ ਆਖ ਗਿਆ। "ਇਹ ਕਿਹੜੀ ਜਮਾਤ ਦੀਆਂ ਕਿਤਾਬਾਂ ਨੇ?" ਉਸ ਨੇ ਪਰਚੀ ਉੱਪਰ ਇੱਕ ਸਰਸਰੀ ਨਜ਼ਰ ਮਾਰੀ। ਇਸ ਵਾਰੀ ਉਸ ਦੇ ਨਜ਼ਰ ਮਾਰਨ ਦਾ ਅੰਦਾਜ਼ ਕੁਝ ਵੱਖਰਾ ਸੀ, ਜਿਵੇਂ ਉਹ ਕੁਝ ਜੋਖ ਰਿਹਾ ਹੋਵੇ। "ਨਹੀਂ ਜੀ, ਜਮਾਤ ਦੀਆਂ ਨਹੀਂ।" "ਫੇਰ?" "ਇਹ ਮੇਰੀਆਂ ਕਵਿਤਾਵਾਂ ਤੇ ਕਹਾਣੀਆਂ ਦੀਆਂ ਕਿਤਾਬਾਂ ਨੇ। ਦੋ ਨਾਵਲ ਹਨ। ਇਹ ਦੋ ਪੰਜਾਬੀ ਬੋਲੀ ਬਾਰੇ ਲਿਖੀਆਂ ਹੋਈਆਂ ਕਿਤਾਬਾਂ ਨੇ। ਕੁੱਲ 14 ਕਿਤਾਬਾਂ ਨੇ। ਮੇਰੇ ਪਿਛਲੇ 20 ਸਾਲਾਂ ਦੀ ਕਮਾਈ ਹੈ।" "ਇਹਨਾਂ ਨੂੰ ਛਾਪਿਆ ਕਿਸ ਨੇ ਹੈ? ਮੇਰਾ ਮਤਲਬ, ਇਹਨਾਂ ਦਾ ਪਬਲਿਸ਼ਰ ਕੌਣ ਹੈ?" ਦੁਕਾਨਦਾਰ ਨੇ ਆਪਣੀਆਂ ਐਨਕਾਂ ਦੇ ਉੱਪਰੋਂ ਪੁੱਛਿਆ। "ਕਿਸੇ ਨੇ ਨਹੀਂ। ਇਹ ਕੰਮ ਵੀ ਮੈਨੂੰ ਖੁਦ ਹੀ ਕਰਨਾ ਪਿਆ।" "ਅੱਛਾ, ਫਿਰ ਇਹ ਪ੍ਰਤਿਭਾ ਪ੍ਰਕਾਸ਼ਨ ਕੌਣ ਹੈ?"
ਪ੍ਰਤਿਭਾ ਮੇਰੀ ਧੀ ਦਾ ਨਾਂ ਸੀ। ਉਸ ਨੇ ਇਹ ਸਾਰਾ ਤਰੱਦਦ ਕੀਤਾ ਸੀ। ਬੜੀ ਮਿਹਨਤੀ ਤੇ ਬੜੀ ਹੋਣਹਾਰ ਕੁੜੀ ਸੀ। 3 ਸਾਲ ਹੀ ਹੋਏ ਸਨ ਵਿਆਹੀ ਨੂੰ, ਪਰ ਪਿਛਲੇ ਸਾਲ ਉਸ ਵਿਚਾਰੀ ਨੂੰ, ਮੈਂ ਬੋਲਦਾ ਬੋਲਦਾ ਰੁਕ ਗਿਆ। ਕੀ ਹੋਇਆ ਉਸ ਵਿਚਾਰੀ ਨੂੰ? ਉਸ ਦੇ ਸਹੁਰਿਆਂ ਨੇ ਦਾਜ ਲਈ ਇੰਨਾ ਤੰਗ ਕੀਤਾ ਕਿ ਵਿਚਾਰੀ ਨੂੰ ਫਾਹਾ ਲੈਣਾ ਪੈ ਗਿਆ, ਸੱਸ ਸਹੁਰੇ ਦੇ ਤਾਅਨਿਆਂ ਤੋਂ ਬਚਣ ਲਈ। ਰਾਮ, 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 ਰਾਮ। ਬਹੁਤ ਅਨਰਥ ਹੋਇਆ। ਪਰਮਾਤਮਾ ਉਸ ਦੀ ਰੂਹ ਨੂੰ ਸ਼ਾਂਤੀ ਦੇਵੇ। ਰੱਬ ਅਜਿਹੇ ਦਿਨ ਕਿਸੇ ਬਾਪ ਨੂੰ ਨਾ ਦਿਖਾਵੇ। ਜੀ, ਰੱਬ ਉਸ ਦੀ ਰੂਹ ਨੂੰ ਸ਼ਾਂਤੀ ਦੇਵੇ। ਇਹਨਾਂ ਕਿਤਾਬਾਂ ਨੂੰ ਛਾਪਣ ਦਾ ਕੰਮ ਉਸ ਨੇ ਹੀ ਕੀਤਾ। ਮੇਰੇ ਲਈ ਉਹ ਧੀ ਘੱਟ ਸੀ, ਫਰਿਸ਼ਤਾ ਵੱਧ। ਪੁੱਤਰਾਂ ਨਾਲੋਂ ਵੀ ਵੱਧ ਕੇ ਸੀ ਉਹ ਮੇਰੇ ਲਈ। ਆਪਣੀਆਂ ਡਬਡਬਾਈਆਂ ਅੱਖਾਂ ਨੂੰ ਰੁਮਾਲ ਨਾਲ ਪੂੰਝਦਿਆਂ ਮੈਂ ਕਿਹਾ, ਜ਼ਰੂਰ ਹੋਵੇਗੀ। ਨੇਕ ਧੀਆਂ ਪੁੱਤਰ ਮਾਪਿਆਂ ਦੀ ਸ਼ਾਨ ਹੁੰਦੇ ਨੇ। ਉਸ ਨੇ ਮੇਰੇ ਨਾਲ ਹਮਦਰਦੀ ਜਤਾਈ। ਜਦੋਂ ਤੱਕ ਜਿਉਂਦੀ ਰਹੀ, ਉਹ ਕਿਤਾਬਾਂ ਛਾਪ ਕੇ ਵੇਚਦੀ ਰਹੀ। ਉਸ ਦੇ ਜਾਣ ਬਾਅਦ ਸਾਰਾ ਕੰਮ ਰੁਕ ਗਿਆ। ਕਮਰਾ ਭਰਿਆ ਪਿਆ ਕਿਤਾਬਾਂ ਨਾਲ। ਅਸੀਂ ਕੀ ਕਰਾਂਗੇ ਉਹਨਾਂ ਦਾ? ਜੇਕਰ ਇਹ ਪਾਠਕਾਂ ਤੱਕ ਪਹੁੰਚ ਜਾਣ ਤਾਂ ਉਸ ਵਿਚਾਰੀ ਦੀ ਰੂਹ ਨੂੰ ਸ਼ਾਂਤੀ ਮਿਲੇਗੀ। ਉਹ ਤਾਂ ਠੀਕ ਹੈ, ਪਰ ਮੇਰੀ ਵੀ ਮਜਬੂਰੀ ਹੈ। ਮੈਂ ਸਿਲੇਬਸ ਤੋਂ ਬਾਹਰ ਦੀਆਂ ਕਿਤਾਬਾਂ ਨਹੀਂ ਵੇਚਦਾ। ਨਾਲੇ ਅੱਜ ਕੱਲ੍ਹ ਕਿਤਾਬਾਂ ਪੜ੍ਹਦਾ ਹੀ ਕੌਣ ਹੈ? ਕਿਤਾਬਾਂ ਕੋਈ ਨਹੀਂ ਪੜ੍ਹਦਾ? ਮੈਂ ਹੈਰਾਨ ਹੋ ਕੇ ਉਸ ਨੂੰ ਪੁੱਛਿਆ। ਜੀ ਬਾਦਸ਼ਾਹੋ, ਕਿਤਾਬਾਂ ਕੋਈ ਨਹੀਂ ਪੜ੍ਹਦਾ। ਸਾਰੇ ਫਿਲਮਾਂ ਦੇਖਦੇ ਨੇ, ਮੋਬਾਈਲਾਂ ਉੱਪਰ ਚੈਟ, 100-100 ਰੁਪਏ ਦੇ ਪੀਜ਼ੇ ਬਰਗਰ, ਇਹਨਾਂ ਉੱਪਰ ਤਾਂ ਖਰਚ ਕਰ ਦਿੰਦੇ ਨੇ, ਪਰ ਕਿਤਾਬਾਂ ਨਹੀਂ ਖਰੀਦਦੇ। ਸ਼ੌਕ ਹੀ ਨਹੀਂ ਹੈ ਕਿਤਾਬ ਦਾ। ਮੇਰੇ ਆਪਣੇ ਬੱਚਿਆਂ ਨੂੰ ਮੇਰੇ ਕੰਮ ਵਿੱਚ ਕੋਈ ਦਿਲਚਸਪੀ ਨਹੀਂ। ਉਹ ਸਮਝਦੇ ਹਨ ਕਿ ਮੈਂ ਤਾਂ ਬਸ ਰੱਦੀ ਦੇ ਢੇਰ ਉੱਪਰ ਬੈਠਾ ਹੋਇਆ। ਕਈ ਵਾਰੀ ਲੜ ਪੈਂਦੇ ਨੇ ਕਿ ਮੈਂ ਕਿਤਾਬਾਂ ਛੱਡ ਕੇ ਕੋਈ ਹੋਰ ਕੰਮ ਸ਼ੁਰੂ ਕਰ ਦਿਆਂ, ਪਰ ਕੀ ਕਰਾਂ, ਇਹ ਮੇਰਾ ਪਿਤਾ ਪੁਰਖੀ ਕੰਮ ਹੈ। ਫਿਰ ਉਸ ਨੇ ਲੰਮਾ ਸਾਹ ਭਰਿਆ ਤੇ ਕਿਹਾ, ਕਿਤਾਬਾਂ ਨਹੀਂ ਵਿਕਦੀਆਂ, ਅਲਮਾਰੀਆਂ ਵਿੱਚ ਪਈਆਂ ਰਹਿੰਦੀਆਂ, ਸਿਉਂਕ ਲੱਗ ਜਾਂਦੀ ਹੈ, ਮਿੱਟੀ ਹੋ ਜਾਂਦੀਆਂ, ਪਰ ਇਹਨਾਂ ਦਾ ਕੋਈ ਖਰੀਦਦਾਰ ਹੀ ਨਹੀਂ ਮਿਲਦਾ। ਉਸ ਨੇ ਕਾਊਂਟਰ ਦੇ ਹੇਠੋਂ ਦੋ ਚਾਰ ਪੁਰਾਣੀਆਂ ਕਿਤਾਬਾਂ ਕੱਢ ਕੇ ਮੇਰੇ ਸਾਹਮਣੇ ਰੱਖ ਦਿੱਤੀਆਂ। ਇਹ ਮੈਂ ਛਾਪੀਆਂ ਸਨ, ਪਰ ਕੋਈ ਖਰੀਦਣ ਹੀ ਨਹੀਂ ਆਇਆ। ਸਾਰਾ ਮਾਲ ਮਿੱਟੀ ਹੋ ਗਿਆ। ਹਾਲੇ ਪਿਛਲੇ ਸਾਲ ਹੀ ਮੈਂ ਨੌਂ ਟਰੱਕ ਭਰ ਕੇ ਕਾਗਜ਼ ਦੀ ਫੈਕਟਰੀ 'ਚ ਭੇਜੇ ਨੇ। ਦੋ ਕਮਰੇ ਤੂੜੇ ਹੋਏ ਸਨ, ਖਾਲੀ ਕੀਤੇ ਨੇ। ਉਸ ਨੇ ਉਹਨਾਂ ਕਿਤਾਬਾਂ ਵੱਲ ਦੇਖਿਆ ਤੇ ਫਿਰ ਕਹਿਣ ਲੱਗਿਆ, ਹੁਣ ਮੈਂ ਪਬਲਿਸ਼ਰ ਨਹੀਂ ਰਿਹਾ, ਸਿਰਫ਼ ਕਿਤਾਬਾਂ ਵੇਚਦਾ, ਉਹ ਕਿਤਾਬਾਂ ਜਿਹੜੀਆਂ ਵਿਕਦੀਆਂ ਨੇ। ਪਰ ਮੈਂ ਕਿਤਾਬਾਂ ਨਾ ਛਾਪਦਾ ਤੇ ਨਾ ਛਪਾਉਣਾ।
ਫਿਰ ਉਹ ਮੇਰੇ ਵੱਲ ਨੂੰ ਹੋ ਕੇ ਆਖਣ ਲੱਗਾ, "ਬਾਊ ਜੀ, ਗੁੱਸਾ ਨਾ ਕਰਨਾ, ਇਹ ਕਵਿਤਾ ਕਹਾਣੀ ਛੱਡੋ, ਕੋਈ ਵਿਕਣ ਵਾਲੀ ਕਿਤਾਬ ਲਿਖੋ, ਕੋਈ ਗਾਈਡ ਲਿਖੋ। ਚਲੋ ਛੱਡੋ, ਗਾਈਡ ਨਾ ਸਹੀ ਤਾਂ ਨੋਟਸ ਹੀ ਸਹੀ। ਤੁਸੀਂ ਕੋਈ ਗ੍ਰਾਮਰ ਦੀ ਕਿਤਾਬ ਕਿਉਂ ਨਹੀਂ ਲਿਖਦੇ? ਨਾਲੇ ਵਿਕੂਗੀ ਤੇ ਨਾਲੇ ਪੈਸੇ ਵੀ ਮਿਲਣਗੇ।" ਲਾਲਾ ਜੀ, ਤੁਸੀਂ ਤਾਂ ਮਜ਼ਾਕ ਕਰਦੇ ਹੋ। ਨਹੀਂ ਵੇਚਣੀ ਤਾਂ ਨਾ ਸਹੀ, ਪਰ ਮਜ਼ਾਕ ਕਰਨ ਦਾ ਹੱਕ ਤਾਂ ਨਹੀਂ ਬਣਦਾ ਨਾ ਤੁਹਾਡਾ। ਮੈਂ ਇਹ ਕਹਿ ਕੇ ਉਸ ਕਿਤਾਬਾਂ ਵਾਲੀ ਦੁਕਾਨ ਤੋਂ ਬਾਹਰ ਆ ਗਿਆ। ਬਾਹਰ ਬੋਰਡ ਹੀ ਪਬਲਿਸ਼ਰ ਦਾ ਸੀ, ਪਰ ਅੰਦਰ ਤਾਂ ਦੁਕਾਨਦਾਰ ਬੈਠਾ ਸੀ, ਨਫੇ ਤੇ ਨੁਕਸਾਨ ਦੀ ਪਰਖ ਕਰਨ ਵਾਲਾ ਦੁਕਾਨਦਾਰ। ਸੋ ਇਹ ਸੀ ਮੇਰੀ ਅੱਜ ਦੀ ਕਹਾਣੀ। ਇਸ ਕਹਾਣੀ ਬਾਰੇ ਇੱਕ ਖਾਸ ਗੱਲ ਇਹ ਹੈ ਕਿ ਇਹ ਕਹਾਣੀ ਸਕੂਲ ਵਿੱਚ ਬੱਚਿਆਂ ਦੇ ਨਾਲ ਕਲਾਸ ਵਿੱਚ ਪੜ੍ਹੀਆਂ ਜਾਣ ਵਾਲੀਆਂ ਕਹਾਣੀਆਂ ਵਜੋਂ ਲਿਖੀ ਗਈ। ਸ਼ੁਕਰੀਆ।